ਲਓ ਜੀ, ਵੀਡੀਓ ਦੇਖਣ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਇੱਕ ਸਾਡੇ ਲਵੇ ਦੋ ਹਜ਼ਾਰ ਚੌਵੀ ਮਾਡਲ ਕੇ ਐਸ ਕੰਪਨੀ ਦਾ ਰੀਪਰ ਆਇਆ, ਵੱਡੇ ਟਾਇਰਾਂ ਦੇ ਵਿੱਚ ਆ। ਵੀਡੀਓ 'ਚ ਦੇਖ ਸਕਦੇ ਹੋ, ਸਿਰਫ ਮੰਨ ਕੇ ਚੱਲੋ ਇਹਦਾ ਕੋਈ ਰੀਪਰ ਦਾ ਕੰਮ ਨਹੀਂ ਹੈਗਾ ਤੇ ਮਲਟੀ ਸਪੀਡ ਗੇਅਰ ਦੇ ਵਿੱਚ ਆ ਤੇ ਬਲੇਟਾਂ ਨਵੇਂ ਲੱਗ ਕੇ ਬਲੇਡ ਚੱਲ ਜੂਗਾ। ਇਹ ਬਰਮਾ ਸਿਸਟਮ ਦੇ ਵਿੱਚ ਆਉਂਦਾ ਜੀ ਇਹ ਵੀ, ਮੰਨ ਕੇ ਸਰੀਏ ਲੱਗੇ ਹੋਏ ਨੇ ਪਿੱਛੇ। ਤੂੜੀ ਭਰਨ ਨੂੰ ਸਪੀਡ ਦੀ ਟਰਾਲੀ ਦੀ ਬਹੁਤ ਜ਼ਿਆਦਾ, ਮੰਨ ਕੇ ਚਲੋ ਵੀ ਪੰਦਰਾਂ ਸੋਲਾਂ ਮਿੰਟਾਂ ਦੇ ਵਿੱਚ ਟਰਾਲੀ ਭਰ ਦਿੰਦਾ ਜੀ। ਇਹ ਵੱਡੇ ਟਰੈਕਟਰਾਂ ਵਾਸਤੇ ਆ ਇਹ। ਕਿਸ ਕਿਸਾਨ ਭਰਾ ਨੇ ਇਹ ਸਾਥੋਂ ਉਨਾਹਠ ਇੰਚੀ ਰੀਪਰ ਖਰੀਦਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ ਜੀ। ਬਾਕੀ ਜੀ ਇੱਕ ਤੁਹਾਨੂੰ ਅੱਜ ਦੋ ਹਜ਼ਾਰ ਅਸੀਂ ਬਾਈ ਮਾਡਲ ਕੇ ਐਸ ਰੀਪਰ ਦਿਖਾਉਣ ਲੱਗੇ ਆ, ਫਿੰਗਰਾਂ ਦਿਖਾ ਸਕਦੇ ਆ। ਪਿਛਲੇ ਸੀਜ਼ਨ ਦਾ ਰੀਪਰ ਤਿਆਰ ਹੋਇਆ ਖੜਾ ਜੀ, ਚੱਲਿਆ ਨਹੀਂ, ਕੋਈ ਦਿੱਕਤ ਆ ਗਈ ਕਿਸੇ ਕਿਸਾਨ ਭਰਾ ਨੂੰ। ਤੇ ਇਹਦੇ ਡਰਮ ਦੇ ਪਲੇਟ ਵੀ ਬਿਲਕੁਲ ਨਵੇਂ ਨੇ ਜੀ ਤੇ ਛੋਟੇ ਟਾਇਰਾਂ ਦੇ ਵਿੱਚ ਆ ਤੇ ਕੋਈ ਕੰਮ ਨਹੀਂ, ਸਾਰਾ ਕੁਝ ਰਿਪੇਅਰ ਹੋਈ ਹੋਈ ਹੈ ਜੀ। ਕਿਸ ਗਰੀਸ ਮਾਰ ਕੇ ਚੱਲਣ ਵਾਲਾ ਰੀਪਰ ਆ ਜੀ ਤੇ ਦੋ ਹਜ਼ਾਰ ਬਾਈ ਮਾਡਲ ਜੀ ਇਹ। ਜੇ ਕਿਸੇ ਕਿਸਾਨ ਭਰਾ ਨੇ ਹੋਰ ਕੋਈ ਵੀ ਰੀਪਰ ਵੇਚਣਾ ਤਾਂ ਸਾਡੇ ਨਾਲ ਸੰਪਰਕ ਕਰ ਲਿਓ, ਜਾਂ ਕੋਈ ਸੁਪਰ ਸੀਡਰ ਵੇਚਣਾ ਜਾਂ ਲੇਜ਼ਰ ਕਰਾ ਵੇਚਣਾ ਜੀ। ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ ਜੀ। ਧੰਨਵਾਦ ਜੀ।